ਹੈਲੋ ਫਰੈਂਡ, ਤੇ ਲਓ ਫਰੈਂਡ, ਆਪਾਂ ਜਾਈ ਜਾਂਦੇ ਹਾਂ ਜੀ ਬਾਜ਼ਾਰ ਨੂੰ ਜੀ। ਤੇ ਲਓ ਫਰੈਂਡ, ਮੈਂ ਲਈ ਸੀ ਜੀ ਫਰਿੱਜ ਕਿਸ਼ਤਾਂ ਤੇ ਜੀ, ਤੇ ਮੈਂ ਜੀ ਕਿਸ਼ਤ ਭਰਨ ਆਈ ਸੀ ਜੀ ਫਰਿੱਜ ਦੀ। ਆਹ ਦੇਖੋ ਜੀ ਦਫ਼ਤਰ।
3000 ਦਾ ਕੱਟੋ।
ਤੇ ਲਓ ਫਰੈਂਡ, ਇੱਥੇ ਬਹੁਤ ਸਾਰਾ ਸਮਾਨ ਪਿਆ ਜੀ, ਕੂਲਰ, LCD, ਬਹੁਤ ਸਾਰਾ ਜੀ ਸਮਾਨ। ਮੇਰਾ ਜੀ ਜੀ ਕਰਦਾ ਵੀ ਮੈਂ ਵੀ ਇੱਕ ਹੋਰ ਚੀਜ਼ ਚੱਕ ਲਾਂ। ਇਸ ਮੇਰਾ ਨਾ ਬਜਾਜ ਕਾਰਡ ਬਣਿਆ ਹੈ ਜੀ, ਤੇ ਮੇਰਾ ਇਰਾਦਾ ਅੱਜ ਮੈਂ ਕੂਲਰ ਲੈ ਜਾ ਚੱਕ ਕੇ। ਤੇ ਹੈਲੋ ਫਰੈਂਡ, ਮੇਰੀ ਅੱਜ ਪਹਿਲੀ ਕਿਸ਼ਤ ਸੀ ਜੀ ਫਰਿੱਜ ਦੀ ਜੀ, ਤੇ ਮੈਨੂੰ ਬਹੁਤ ਟੈਨਸ਼ਨ ਸੀਗੀ ਜੀ ਕਿਸ਼ਤ ਦੀ ਜੀ। ਤੇ ਲਓ ਜੀ, ਇੱਥੇ ਬਹੁਤ ਹੋਈ ਜਾਂਦੀ ਧਮਾਕੇਦਾਰ ਲੜਾਈ ਜੀ, ਆਹ ਦੇਖੋ ਜੀ। ਤੇ ਮੇਰਾ ਨਿਕਲੀ ਜਾਂਦਾ ਜੀ ਹਾਸਾ ਜੀ। ਤੇ ਲਓ ਗਾਇਸ, ਇੱਥੇ ਹੋਈ ਜਾਂਦੀ ਮੋਬਾਈਲ ਪਿੱਛੇ ਲੜਾਈ ਜੀ। ਉਹਨਾਂ ਨੇ ਕਿਸ਼ਤਾਂ ਨਹੀਂ ਭਰੀਆਂ ਜੀ ਮੋਬਾਈਲ ਦੀਆਂ, ਤੇ 50,000 ਦਾ ਫੋਨ ਸੀਗਾ ਜੀ, ਤੇ ਉਹਨਾਂ ਨੇ ਕਿਸ਼ਤਾਂ ਨਹੀਂ ਭਰੀਆਂ ਤੇ ਉਹ ਫੋਨ ਚੱਕ ਲਿਆਏ ਜੀ ਘਰੋਂ। ਤੇ ਸੈਟਲਮੈਂਟ ਪਿੱਛੇ ਲੜਾਈ ਹੋਈ ਜਾਂਦੀ ਹੈ ਜੀ। ਤੇ ਲਓ ਫਰੈਂਡ, ਮੈਂ ਨਾ ਕਿਸ਼ਤ ਭਰਤੀ ਹੈ ਜੀ, ਤੇ ਮੈਨੂੰ ਜੀ
ਕਿੰਨਾ? 97
ਟੈਨਸ਼ਨ ਸੀ, ਫਾਈਨਲੀ ਮੈਂ ਕਿਸ਼ਤ ਭਰ ਚੁੱਕੀ ਹਾਂ ਜੀ।
ਮੋੜਿਆ ਨਹੀਂ, ਸਾਥੋਂ ਗਏ ਆ, ਕਿਸ਼ਤ ਨਹੀਂ ਭਰੀ ਗਈ ਸਾਥੋਂ। ਠੀਕ ਹੈ ਨਾ? ਇਹ ਸਟੇਟਮੈਂਟ ਫੜਾ ਦੇ ਲਿਆ, ਸਟੇਟਮੈਂਟ ਦਾ ਕੋਈ ਚੱਕਰ ਨਹੀਂ।
ਤੁਹਾਡੇ ਕੋਲੇ ਹੀ ਆਊਗੀ, ਆਊਗੀ ਵੀ ਜ਼ਰੂਰ, ਕੋਈ ਨਹੀਂ, ਆਊ ਵੀ ਤੇਰੇ ਕੋਲੇ ਹੀ। ਇਹ ਵੀ ਗੱਲ ਨਾਲ ਆਊ ਵੀ ਤੇਰੇ ਕੋਲੇ ਹੀ।
ਤੇਰੇ ਕੋਲੇ ਆਊਗੀ। ਨਾ, ਮੇਰੀ ਗੱਲ ਸੁਣ। ਇਹ ਨਾ, ਅੱਗੇ ਤੁਹਾਡਾ ਰੌਲਾ, ਉਹ ਕਿ ਲੈ ਦੇ ਕੇ ਕਰ ਲੈ, ਉਹ ਤੁਸੀਂ ਕੋਈ ਲੈ। ਇਹ ਨਾ।
ਮੈਂ ਆਈ ਸੀ ਕਿਸ਼ਤ ਭਰਨ ਜੀ, ਤੇ ਹੁਣ ਆਪਾਂ ਘਰ ਦੀ ਵਾਪਸੀ ਕਰਦੇ ਹਾਂ ਜੀ, ਘਰੇ ਜਾਂਦੇ ਹਾਂ ਜੀ।